ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਅੱਜ ਆਏ ਸੀ ਘਰ ਤੋਂ ਬਹੁਤ ਦੂਰ ਤੇ ਦੀਵਾਲੀ ਦਾ ਕੁਝ ਸਮਾਨ ਲੈਣ। ਜਸਪ੍ਰੀਤ, ਵਿਰਾਜ, ਮਨਪ੍ਰੀਤ ਸਾਰੇ। ਵਿਰਾਜ ਨੇ ਨੀਨੀ ਲਾ ਲਈ ਆਪਦੀ ਟ੍ਰੇਨ ਦੇ ਵਿੱਚ। ਟ੍ਰੇਨ ਤੇ ਆਏ ਸੀ।
ਵਧੀਆ ਨਾ।
ਹਾਂ, ਟ੍ਰੇਨ ਤੇ ਆਏ ਸੀ। ਮਨਪ੍ਰੀਤ ਉਹ ਜਾਂਦਾ ਤੁਰਿਆ। ਆਪਣਾ ਸਰਦਾਰ ਵੇਖ ਲਓ, ਕਿੰਨੇ ਵੀ ਹੋਣ ਉਹਨਾਂ ਦੇ ਵਿੱਚ ਪਛਾਣਿਆ ਜਾਂਦਾ ਹਨਾ। ਤੇ ਹਵਾ ਚੱਲਦੀ ਆ, ਮੌਸਮ ਹਲੇ ਠੰਡਾ ਨਹੀਂ ਹੋਇਆ। ਵੇਖੋ ਤੁਸੀਂ ਉੱਚੀਆਂ ਉੱਚੀਆਂ ਬਿਲਡਿੰਗਾਂ, ਐਂ ਲੱਗਦਾ ਜਿਵੇਂ ਠੰਡ ਤਾਂ ਆਉਣੀ ਨਹੀਂ ਹੁੰਦੀ। ਤੇ
ਹੁਣ ਬੱਸ ਲੈਣੀ।
ਵੇਖਦੇ ਆ ਆਪਾਂ, ਨਹੀਂ ਤੁਰ ਕੇ ਜਾਣਾ ਉੱਥੇ। ਹਾਂ, ਬਸ ਐਂ ਤੁਰੇ ਜਾਣਾ।
ਮੈਂ ਤੇ ਵਿਰਾਜ ਫਸਟ ਟਾਈਮ ਆਏ ਇਸ ਏਰੀਏ।
ਤੁਸੀਂ ਇਸ ਏਰੀਏ 'ਚ ਫਸਟ ਟਾਈਮ ਆਏ ਆ?
First time.
ਅੱਛਾ, ਜਸਪ੍ਰੀਤ ਨੂੰ ਪੰਜਵਾਂ ਸਾਲ ਜਾਂਦਾ ਹਾਂਗਕਾਂਗ 'ਚ ਆਈ ਨੂੰ, ਇਸ ਏਰੀਏ 'ਚ ਪਹਿਲੀ ਵਾਰੀ ਆਈ ਹੈ। ਪਰ ਅਸੀਂ ਇਸ ਏਰੀਏ ਦੇ ਵਿੱਚ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਉੱਨੀ ਸੌ ਬਾਨਵੇਂ ਦੇ ਵਿੱਚ ਆਏ ਸੀ ਹਾਂਗਕਾਂਗ ਦੇ ਵਿੱਚ, ਤੇ ਉਦੋਂ ਇਸ ਏਰੀਏ 'ਚ ਹੀ ਅਸੀਂ ਰਹਿੰਦੇ ਸੀ। ਇਹ ਸਾਰਾ ਏਰੀਆ ਪੁਰਾਣਾ ਹੈ ਤੇ ਸਾਰਾ ਹੀ ਪਤਾ ਹੈ ਕਿੱਥੇ ਕੀ ਆ, ਕਿੱਥੇ ਕੀ ਆ। ਤੇ ਜਦੋਂ ਘਰ ਚੇਂਜ ਕੀਤਾ ਹਨਾ, ਉਸ ਏਰੀਏ 'ਚ ਚਲੇ ਗਏ ਆਪਾਂ, ਤਾਂ ਫਿਰ ਕਦੇ ਕਦੇ ਆਉਣ ਹੁੰਦਾ ਇੱਧਰ, ਕਿਉਂਕਿ ਦੂਰ ਜ਼ਿਆਦੇ ਆ। ਆਰਾਮ ਨਾਲ ਸਵਾ ਘੰਟਾ ਡੇਢ ਲੱਗ ਜਾਂਦਾ ਆਉਣ ਦਾ। ਨਾਲ ਨਾਲ ਬਸ ਆਪਾਂ ਤੁਰੇ ਜਾਣਾ ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆਪਾਂ ਕੀ ਕੀ ਸਮਾਨ ਲੈਣੇ, ਆਪਾਂ ਤੁਹਾਨੂੰ ਦਿਖਾਉਣੇ ਆ ਜਾ ਕੇ। ਐਵੇਂ ਤੈਨੂੰ ਲੱਗਦਾ ਤੂੰ ਪਹਿਲੀ ਵਾਰੀ ਆਈ ਕਰਕੇ ਨਾ। ਏਰੀਆ ਤਾਂ ਬਹੁਤ ਵਧੀਆ ਏ। ਇੱਧਰ ਨੂੰ ਗੁਰਦੁਆਰਾ ਸਾਹਿਬ ਵੀ ਨੇੜੇ ਪੈਂਦਾ ਆਪਾਂ ਨੂੰ। ਗੁਰਦੁਆਰਾ ਸਾਹਿਬ ਡੇਢ ਘੰਟਾ ਲੱਗ ਜਾਂਦਾ ਇੱਕ ਪਾਸੇ ਦਾ। ਇੱਧਰ ਨੇੜੇ ਪੈਂਦਾ ਗੁਰਦੁਆਰਾ ਸਾਹਿਬ। ਰਾਜ ਮੌਜਾਂ ਨਾਲ ਸਟੋਲਰ 'ਚ ਪਿਆ ਜਾਂਦਾ। ਰਸਤੇ 'ਚ ਲਾ ਲਈ ਨੀਂਦ ਵੀ ਰਾਜ ਨੇ। ਦੇਖੋ ਬੱਦਲ ਬਹੁਤ ਹੋਇਆ ਵੇ ਜਾਂਦਾ, ਪਤਾ ਨੀ ਵਿੱਚ ਕੈਚ ਹੋਊਗਾ ਕਿ ਨਹੀਂ। ਐ ਹੋਇਆ। ਬਹਿ ਜਾਓ ਸੋਨਾ।
ਹਾਂ ਪੁੱਤ, ਹਾਂ।
ਹਾਂ, ਟਾਵਲ ਰੱਖ ਦੋ ਪੁੱਤ, ਰੱਖ ਦੋ। ਅਗਲਾ ਆਪਦਾ ਰੁਮਾਲ ਫੜੀ ਬੈਠਾ ਹੈਂਕੀ ਹਨਾ।
ਗੁੱਡ ਬੇਬੀ ਆ।
ਗੱਡ ਹੈ ਉੱਥੋਂ ਲਾਈਟਾਂ ਕ੍ਰਾਸ ਕਰ ਲਾਂਗੇ, ਇੱਧਰ ਨੂੰ ਆ ਜਾਓ।
ਕਿੰਨੇ ਸੋਹਣੇ ਹਨਾ ਬੂਟੇ ਲਾਏ ਹੋਏ ਆ।
ਨਹੀਂ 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 ਨਹੀਂ। ਹਾਂਜੀ ਹਾਂਜੀ, ਠੀਕ ਠੀਕ। ਐਮ ਟੀ ਆਰ ਦਾ ਸਟੇਸ਼ਨ। ਮੈਨੂੰ ਲੱਗਦਾ ਜਸਪ੍ਰੀਤ ਇਹਦੀ ਬੈਟਰੀ ਖਤਮ ਹੋਣ ਵਾਲੀ।
ਮੈਨੂੰ ਫੈਨ ਕਰਕੇ ਦੇਖ ਲਿਆ।
ਬਾਅਦ ਚ ਵੇਖਦੇ। ਅਸੀਂ ਵੀ ਰਾਜ ਨੂੰ ਬੈਠ ਗਏ ਇੱਥੇ ਥੋੜਾ ਜਿਹਾ ਖਾਣਾ ਖਵਾਉਣ ਵਾਸਤੇ। ਅਸੀਂ ਕਿਹਾ ਥੋੜਾ ਜਿਹਾ ਖਵਾ ਲਈਏ, ਫਿਰ ਉਵੇਂ ਤਾਂ ਟ੍ਰੇਨ ਦੇ ਵਿੱਚ ਵੀ ਖਵਾ ਸਕਦੇ ਬੱਚੇ ਨੂੰ, ਤਾਂ ਕੋਈ ਚੱਕਰ ਨਹੀਂ। ਵਿੱਚ ਦੀ ਰੱਬ ਦਿੰਦਾ। ਇੰਨਾ ਮੋਟਾ ਸ਼ੀਸ਼ਾ ਦਿਖਾਈਏ। ਆ ਹੈਗੀ ਆ ਪੁਰਾਣੇ ਮਾਡਲ ਦੀ ਐਮ ਟੀ ਆਰ, ਲਾਲ ਵਾਲੀ, ਤੇ ਫਿਰ ਸੈਕੰਡ ਵਾਲੀ ਯੈਲੋ, ਫਿਰ ਥਰਡ ਵਾਲੀ ਆ ਗਈ ਬਲੈਕ, ਤੇ ਹੁਣ ਆ ਗਈ ਉਹ ਰੈੱਡ। ਰੈੱਡ। ਹਾਂਜੀ, ਤੁਸੀਂ ਉੱਥੇ ਜਾਣਾ? ਨਹੀਂ ਨਹੀਂ, ਆਪਾਂ ਨਹੀਂ ਜਾਣਾ। ਆਜੋ ਆਜੋ ਆਜੋ, ਆਪਾਂ ਘਰ ਨੂੰ ਚੱਲਦੇ ਆ। ਆਪਾਂ ਘਰ ਨੂੰ ਚੱਲੀਏ, ਟ੍ਰੇਨ ਚੜ੍ਹ ਕੇ ਆਪਾਂ ਘਰ ਨੂੰ ਚੱਲੀਏ। ਸੋਹਣਾ ਹੈ ਫਿਰਦਾ ਪ੍ਰਧਾਨ। ਆਜੋ, ਬਸ ਖੇਡ ਲਿਆ, ਚੱਲੀਏ। ਹਾਂ।
ਸਾਰੀ ਕਹਾਣੀ ਸੁਣੋ ਗੀਤ ਦੇ ਰਾਹੀਂ। ਆ ਜਾ ਬਈ ਮੀਤ ਮਿਨਿਸਟਰ। ਪੱਚੀ ਕਿੱਲੇ ਨੇ ਝੋਟੇ ਦੇ ਸਿਰ।